ਖਬਰ ਪੰਜਾਬੀ ਐਕਟਰਸ, ਮਾਡਲ ਅਤੇ ਕਲਾਕਾਰ ਹਿਮਾਂਸ਼ੀ ਖੁਰਾਨਾ ਨਾਲ ਜੁੜੀ ਹੋਈ ਹੈ। ਇੱਥੇ ਦੱਸ ਦਈਏ ਕਿ ਹਿਮਾਂਸ਼ੀ ਖੁਰਾਨਾ ਦੇ ਪਿਤਾ ਕੁਲਦੀਪ ਖੁਰਾਨਾ ਨੂੰ ਫਿਲੌਰ ਵਿਖੇ ਮਾਨਯੋਗ ਕੋਰਟ ਨੇ ਚੌਦਾਂ ਦਿਨਾਂ ਲਈ ਜੇਲ੍ਹ ਭੇਜ ਦਿੱਤਾ ਹੈ। ਦਰਅਸਲ ਕੁਲਦੀਪ ਖੁਰਾਨਾ ਉੱਪਰ ਨਾਇਬ ਤਹਿਸੀਲਦਾਰ ਨਾਲ ਗਾਲੀ ਗਲੋਚ ਕਰਨ ਅਤੇ ਧਮਕੀਆਂ ਦੇਣ ਦੇ ਆਰੋਪ ਲੱਗੇ ਨੇ ਤੇ ਇਹ ਆਰੋਪ ਖੁਦ ਨਾਇਬ ਤਹਿਸੀਲਦਾਰ ਗੁਰਾਇਆ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਲਗਾਏ ਸਨ, ਜਿਸ ਤੋਂ ਬਾਅਦ ਹੀ ਪੁਲਿਸ ਨੇ ਕੁਲਦੀਪ ਖੁਰਾਨਾ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਹਿਰਾਸਤ ਵਿੱਚ ਲੈ ਲਿਆ ਸੀ, ਜਿਸ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚੋਂ ਬਾਹਰ ਨਿਕਲਦੇ ਸਾਰ ਹੀ ਅਦਾਕਾਰਾ ਦੇ ਪਿਤਾ ਕੁਲਦੀਪ ਖੁਰਾਨਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਾਇਬ ਤਹਿਸੀਲਦਾਰ ਜਗਪਾਲ ਸਿੰਘ ਉੱਪਰ ਉਹਨਾਂ ਦੀ ਪਤਨੀ ਨਾਲ ਨਾਜਾਇਜ਼ ਸੰਬੰਧ ਹੋਣ ਦੇ ਗੰਭੀਰ ਦੋਸ਼ ਲਗਾਏ ਹਨ। ਉਧਰ ਇਸ ਬਾਬਤ ਜਦੋਂ ਨਾਇਬ ਤਹਿਸੀਲਦਾਰ ਜਗਪਾਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਕੁਲਦੀਪ ਖੁਰਾਨਾ ਦੀ ਲੁਧਿਆਣਾ ਵਿਖੇ ਉਹਨਾਂ ਦੇ ਦਫ਼ਤਰ ਕੋਲ ਰਿਹਾਇਸ਼ ਸੀ, ਜਿਸ ਕਾਰਨ ਉਹਨਾਂ ਦਾ ਮਿਲਨ ਵਰਤਨ ਸ਼ੁਰੂ ਹੋ ਗਿਆ ਸੀ। ਉਹਨਾਂ ਕਿਹਾ ਕਿ ਉਸ ਵੱਲੋਂ ਉਹਨਾਂ ਨਾਲ ਗਾਲੀ ਗਲੋਚ ਕਰਨ ਤੋਂ ਬਾਅਦ ਹੀ ਪੁਲਿਸ ਨੂੰ ਦਿੱਤੀ ਸ਼ਿਕਾਇਤ ਤੋਂ ਬਾਅਦ ਹੀ ਉਹਨਾਂ ਤੇ ਗਲਤ ਦੋਸ਼ ਲਗਾਏ ਗਏ ਨੇ। ਉਹਨਾਂ ਕਿਹਾ ਕਿ ਇਹਨਾਂ ਦੋਸ਼ਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਬਾਈਟ।
ਕੁਲਦੀਪ ਸਿੰਘ ਖੁਰਾਣਾ।
ਕੀ ਗੱਲਬਾਤ ਹੋਈ ਭਾਜੀ? ਕੀ ਕਹਿਣਾ ਚਾਹੁੰਦੇ ਹੈ ਨਾ ਭਾਜੀ, ਕੀ ਕਹਿਣਾ?
ਨਾਲ ਲੜਾਈ ਝਗੜਾ ਹੋਇਆ ਵਾ ਜੀ।
ਹਾਂਜੀ।
ਨਾਇਬ ਤਹਿਸੀਲਦਾਰ ਜੈਗੋਪਾਲ।
ਜੈ ਜਗਪਾਲ ਸਿੰਘ।
ਭਾਜੀ, ਤੁਸੀਂ ਅ, ਖੁਰਾਨਾ ਦੇ ਪਿਤਾ ਜੀ ਆ?
ਹਾਂਜੀ, ਹਿਮਾਂਸ਼ੀ ਖੁਰਾਣਾ ਦਾ ਫਾਦਰ ਨਾਮ ਹੈ।
ਕੀ ਮੰਗ ਕਰਦੇ ਹੋ ਤੁਸੀਂ ਆਪਣੇ ਵੱਲੋਂ?
ਮੈਂ ਇਨਸਾਫ ਦੀ ਮੰਗ ਕਰਦਾ ਵੀ ਜਗਪਾਲ ਸਿੰਘ ਜਿਹੜੇ।
ਮੈਂ ਏਸੀ ਹਰਪ੍ਰੀਤ ਸਿੰਘ ਹਾਂ।
ਹਾਂਜੀ।
ਥਾਣਾ ਗ੍ਰਹਿ ਲੱਗਾ ਜੀ।
ਹਾਂਜੀ।
ਇਹ ਆਪਣਾ ਹੈਗਾ ਆ ਕੁਲਦੀਪ ਸਿੰਘ ਖੁਰਾਨਾ।
ਹਾਂਜੀ।
ਤੇ ਆਪਣਾ ਇਹਨੇ ਨਾ ਤ- ਨਾਇਬ ਤਹਿਸੀਲਦਾਰ ਦੇ ਗੱਲ ਪਿਆ ਇਹ।
ਹਾਂਜੀ।
ਤੇ ਨਾਇਬ ਤਹਿਸੀਲਦਾਰ ਦੇ ਗੱਲ ਪਿਆ ਸੀ ਤੇ ਇਹਨੂੰ ਆਪਣਾ ਪੇਸ਼ ਜੀ ਕੀਤਾ, ਫੜ ਕੇ ਲੁਧਿਆਣੇ ਫੜ ਕੇ ਲਿਆਏ ਕੱਲ।
ਹਾਂਜੀ।
ਤੇ ਅੱਜ ਇਹਨੂੰ ਜੱਜ ਸਾਹਿਬ ਦੇ ਪੇਸ਼ ਕੀਤਾ।
ਤੇ ਇੱਕ ਬਾਲੀਵੁੱਡ ਜਿਹੜੀ ਅਦਾਕਾਰ ਹੈ, ਉਹਨਾਂ ਦੇ ਫਾਦਰ ਸਾਹਿਬ ਹੈ?
ਇਹ ਉਹਦੇ ਫਾਦਰ ਸਾਹਿਬ ਨੇ।
ਕੌਣ ਹੈ ਉਹ ਅਦਾਕਾਰ, ਕੌਣ ਹੈ?
ਪਤਾ ਗੱਲ ਦਾ ਪੂਰਾ ਨਾਂ ਨਹੀਂ ਉਹਦਾ, ਖੁਰਾਣਾ ਕਰਕੇ ਜਿਹੜੀ ਜਿਹਦਾ ਗਾਣਾ ਨਹੀਂ ਮਸ਼ਹੂਰ ਹੈਗਾ, ਉਹ ਕੀ ਗਾਣਾ ਆ, ਬੈਲ ਬਟਨ ਵਾਲਾ।
ਹਾਂਜੀ।
ਉਹਦਾ ਉਹਦਾ ਡੈਡੀ ਹੈ।
ਉਹਨਾਂ ਦੇ ਫਾਦਰ ਸਾਹਿਬ ਕਿਹੜੇ?
ਆਹੋ। ਨਾਇਬ ਉਹ ਆਪਣੇ ਕਿਰਾਇਆਂ ਦੇ।
ਗ੍ਰਾਂ ਦੇ ਤਹਿਸੀਲਦਾਰ ਨਾਲ।
ਹੁਣ ਕਿੰਨੇ ਦਿਨਾਂ ਲਈ ਭੇਜਿਆ ਜੀ ਇਹਨਾਂ ਨੂੰ?
ਚੌਦਾਂ ਦਿਨਾਂ ਲਈ।
ਚੌਦਾਂ ਦਿਨ ਲਈ। ਵੀ ਹੋਰ ਇਕੱਲੇ ਹੀ ਹੈ ਕਿ ਨਾਲ ਹੋਰ ਵੀ?
ਨਹੀਂ, ਇਕੱਲੇ।
ਇਕੱਲੇ ਹੀ ਆ, ਠੀਕ ਹੈ।